ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਦੇਖਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਲਓ। ਜੇ Facebook page ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਕਰੋ ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਅੱਜ ਜਿਹੜੀ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਇੱਕ ਤੋਕੜ ਗੱਭਣ ਜਰਸੀ ਗਾਂ ਦੀ ਵੀਡੀਓ ਲੈ ਕੇ ਆ ਰਹੇ ਹਾਂਗੇ, ਜਿਸ ਦੀ ਜਾਣਕਾਰੀ ਇਹ ਹੈ ਕਿ ਇਹ ਗਾਂ 4.5 ਮਹੀਨੇ ਦੀ ਗੱਭਣ, ਚੈੱਕ ਪਾਸ ਹੋ ਚੁੱਕੀ ਆ। ਇਸ ਸਮੇਂ ਇਸ ਗਾਂ ਥੱਲੇ 8 ਲੀਟਰ ਦੁੱਧ ਤਿਆਰ ਹੈ। ਥਣ ਲੇਵਾ ਤੁਸੀਂ ਦੇਖ ਸਕਦੇ ਹੋਗੇ, ਥਣ ਬਿਲਕੁਲ ਮੱਝ ਨਾਲ ਦਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਜਰਸੀ ਨਸਲ ਬਿਲਕੁਲ ਪਿਓਰ, ਬਹੁਤ ਸ਼ਾਂਤ ਸੁਭਾਅ ਦੀ, ਠੰਡੀ ਸੀਲ। ਪਿੱਛੋਂ ਤੁਸੀਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ, ਪਿੱਛੇ ਨੂੰ ਤੱਕ ਵਧੀਆ ਪੈਂਦੀ ਹੈਗੀ ਅੱਡਰ ਦੀ ਤੇ ਅੱਗੇ ਵੀ ਅਗਾੜੀ ਵਧੀਆ ਦਿਖਾਉਂਦੀ ਹੈਗੀ ਨਾ। ਤੇ ਦੂਜੀ ਸਾਈਡ ਤੁਸੀਂ ਥਣ ਲੇਵਾ ਦੇਖ ਲਓ, ਚੈੱਕ ਕਰ ਸਕਦੇ ਹੋਗੇ। ਮੇਰੇ ਹਿਸਾਬ ਨਾਲ ਜਿੰਨੀ ਕੁ ਜਾਣਕਾਰੀ ਆ, ਬਹੁਤ ਸੁਨੱਖੀ ਵਧੀਆ, ਜਿੰਨਾ ਕੁ ਜਰਸੀ ਗਾਂ ਦਾ ਕੱਦ ਕਾਠ ਹੁੰਦਾ ਗਾ, ਓਨਾ ਕੱਦ ਕਾਠ ਤੁਸੀਂ ਸਾਹਮਣੇ ਦੇਖ ਰਹੇ ਹੋ ਗਾਂ ਦਾ। ਬਾਕੀ ਜਿਹੜੇ ਭਰਾ ਨੂੰ ਇਹ ਗਾਂ ਪਸੰਦ ਆ, ਜਿਹੜੇ ਜਾਂ ਵੀਰ ਭਰਾ ਲੈਣ ਦੇ ਚਾਹਵਾਨ ਹੋਣ ਇਸ ਗਾਂ ਨੂੰ, ਤਾਂ ਇਸ ਗਾਂ ਦਾ ਜਿਹੜਾ ਐਡਰੈਸ ਹੈ ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਹੈ 94630 30749, 94630 30749। ਇਸ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਇਸ ਗਾਂ ਦੀ ਜੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਜਾਣਕਾਰੀ ਲੈ ਸਕਦੇ ਹੋਗੇ। ਜਿੰਨੀ ਕੁ ਜਾਣਕਾਰੀ ਮੇਰੇ ਕੋਲ ਪਹੁੰਚੀ ਸੀ, ਮੈਂ ਉਹ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਮੈਂ ਜਾਣਕਾਰੀ ਦੇ ਚੁੱਕਿਆ ਗਾ। ਰੰਗ ਬਿਲਕੁਲ ਜੋ ਜਰਸੀ ਦਾ ਪ੍ਰਿੰਟ ਹੈ, ਬਹੁਤ ਵਧੀਆ ਸਾਫ ਸੁਥਰਾ ਹੈਗਾ। ਕੱਦ ਵਧੀਆ ਦਰਮਿਆਨਾ, ਜਿੰਨਾ ਕੁ ਜਰਸੀ ਗਾਂ ਦਾ ਆਮ ਹੁੰਦਾ ਗਾ। ਇੱਕੋ ਇੱਕ ਬੇਨਤੀ ਹੈ ਬਸ ਵੀ ਕਿਉਂਕਿ ਮੇਰੇ ਕੋਲ ਜਿੰਨੀ ਜਾਣਕਾਰੀ ਸੀ ਮੈਂ ਤੁਹਾਨੂੰ ਦੇ ਚੁੱਕਾ ਜਿੰਨੀ ਜਾਣਕਾਰੀ, ਤੇ ਬਾਕੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ, ਕਿਉਂਕਿ ਤੁਸੀਂ ਪੈਸੇ ਤੁਸੀਂ ਖੁਦ ਲਾਉਣੇ ਹੈਗੇ। ਆਪ ਆ ਕੇ ਸਾਰਾ ਕੁਝ ਦੇਖੋ ਤੇ ਜਿਹੜੇ ਵੀ ਭਰਾ ਨੂੰ ਇਹ ਗਾਂ ਪਸੰਦ ਆਉਂਦੀ ਹੈ ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦਾ ਹੈ। ਸਾਰੇ ਕਿਸਾਨਾਂ ਬਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।